ਝੋਨੇ ਦੇ ਸੀਜ਼ਨ ਦੌਰਾਨ ਪੰਜਾਬ ਸਰਕਾਰ ਨੇ ਕਿਸਾਨਾਂ ਲਈ ਰਾਹਤ ਭਰੀ ਖਬਰ ਸੁਣਾਈ ਹੈ। ਦਰਅਸਲ ਪੰਜਾਬ ਦੇ ਵਿੱਚ ਭਿਆਨਕ ਗਰਮੀ ਦੇ ਵਿਚਕਾਰ ਬਿਜਲੀ ਦੇ ਕੱਟਾਂ ਤੋਂ ਬਚਣ ਦੇ ਲਈ ਰਣਨੀਤੀ ਤਿਆਰ ਕਰ ਲਈ ਗਈ ਹੈ। ਸੋਲਾਂ ਅਪ੍ਰੈਲ ਬੁੱਧਵਾਰ ਨੂੰ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਗਰਮੀਆਂ ਦੇ ਮੌਸਮ ਦੌਰਾਨ ਬਿਜਲੀ ਕੱਟ ਨਹੀਂ ਲੱਗਣਗੇ। ਘਰੇਲੂ ਖਪਤਕਾਰਾਂ ਨੂੰ ਬਿਨਾਂ ਕਿਸੇ ਰੁਕਾਵਟ ਦੇ ਬਿਜਲੀ ਮੁਹੱਈਆ ਕਰਵਾਈ ਜਾਵੇਗੀ। ਮੰਤਰੀ ਹਰਭਜਨ ਸਿੰਘ ਈਟੀਓ ਨੇ ਦਾਅਵਾ ਕੀਤਾ ਹੈ ਕਿ ਸਾਡੇ ਥਰਮਲ ਪਲਾਂਟਾਂ ਦੇ ਵਿੱਚ ਕਾਫੀ ਮਾਤਰਾ 'ਚ ਕੋਲਾ ਪਿਆ ਹੋਇਆ ਹੈ, ਕੋਲੇ ਦੀ ਕੋਈ ਕਮੀ ਨਹੀਂ ਹੈ। ਅਸੀਂ ਬੈਂਕਿੰਗ ਵੀ ਕੀਤੀ ਹੋਈ ਹੈ, ਜੇਕਰ ਲੋੜ ਪਈ ਤਾਂ ਕੇਂਦਰੀ ਪੂਲ ਤੋਂ ਬਿਜਲੀ ਲਈ ਜਾਵੇਗੀ। ਇਸ ਮਹੀਨੇ ਦੇ ਅੰਤ ਵਿੱਚ ਇੱਕ ਸਮੀਖਿਆ ਵੀ ਕੀਤੀ ਜਾਵੇਗੀ। ਜਾਣਕਾਰੀ ਅਨੁਸਾਰ ਗਰਮੀ ਸ਼ੁਰੂ ਹੋਣ ਦੇ ਨਾਲ ਹੀ ਬਿਜਲੀ ਦੀ ਖਪਤ ਵੀ ਵਧਣੀ ਸ਼ੁਰੂ ਹੋ ਗਈ ਹੈ। ਇਸ ਦੇ ਮੱਦੇਨਜ਼ਰ ਬੀਤੇ ਕੱਲ੍ਹ ਮੰਤਰੀ ਹਰਭਜਨ ਸਿੰਘ ਈਟੀਓ ਦੇ ਵੱਲੋਂ ਵਿਭਾਗ ਦੇ ਸਾਰੇ ਅਧਿਕਾਰੀਆਂ ਦੀ ਇੱਕ ਉੱਚ ਪੱਧਰੀ ਸਮੀਖਿਆ ਮੀਟਿੰਗ ਬੁਲਾਈ ਗਈ ਸੀ। ਮੀਟਿੰਗ ਦੇ ਵਿੱਚ ਚਾਰ ਚੀਜ਼ਾਂ ਤੇ ਪੂਰਾ ਧਿਆਨ ਰਿਹਾ। ਬਿਜਲੀ ਵਿਭਾਗ ਦੇ ਹਰੇਕ ਜ਼ੋਨ ਦੀ ਸਥਿਤੀ ਦਾ ਮੁਲਾਂਕਣ ਕੀਤਾ ਗਿਆ। ਨਾਲ ਹੀ ਉਹ ਖੇਤਰ ਜਿੱਥੇ ਕਰਮਚਾਰੀਆਂ ਦੀ ਘਾਟ ਹੈ, ਉਸ ਨੂੰ ਵੀ ਦੂਰ ਕਰਨ ਦਾ ਫੈਸਲਾ ਕੀਤਾ ਗਿਆ। ਮੀਟਿੰਗ ਦੇ ਵਿੱਚ ਦੱਸਿਆ ਗਿਆ ਹੈ ਕਿ ਪੱਚੀ ਸੌ ਲਾਈਨਮੈਨਾਂ ਦੀ ਭਰਤੀ ਪ੍ਰਕਿਰਿਆ ਵੀ ਚੱਲ ਰਹੀ ਹੈ। ਉਮੀਦ ਹੈ ਕਿ ਇਸ ਦੇ ਨਾਲ ਲੋਕਾਂ ਨੂੰ ਫਾਇਦਾ ਹੋਵੇਗਾ। ਇਸ ਤੋਂ ਇਲਾਵਾ ਸਾਫ਼ ਕੀਤੀ ਕਣਕ ਦੀ ਫਸਲ ਪੱਕ ਗਈ ਹੈ। ਅਜਿਹੀ ਸਥਿਤੀ ਦੇ ਵਿੱਚ ਇਹ ਵੀ ਧਿਆਨ ਦੇ ਵਿੱਚ ਰੱਖਿਆ ਜਾਵੇਗਾ ਕਿ ਤਾਰਾਂ ਕਿਸੇ ਵੀ ਖੇਤਰ ਦੇ ਵਿੱਚ ਢਿੱਲੀਆਂ ਨਾ ਹੋਣ, ਜਿਸ ਕਾਰਨ ਫਸਲ ਖਰਾਬ ਹੋ ਸਕਦੀ ਹੈ। ਇਸ ਮੌਕੇ ਮੰਤਰੀ ਈਟੀਓ ਦੇ ਵੱਲੋਂ ਹੋਰ ਕਿਹੜੇ ਐਲਾਨ ਕੀਤੇ ਗਏ ਨੇ, ਤੁਸੀਂ ਇੱਕ ਵਾਰ ਉਹ ਵੀ ਸੁਣ ਲਓ।
ਅਸੀਂ ਮੋਹਾਲੀ ਦੇ ਵਿੱਚ P S P C L ਦੀ ਮੀਟਿੰਗ ਜਿਹੜੀ ਆ ਉਹ ਅਧਿਕਾਰੀਆਂ ਦੀ ਬੁਲਾਈ ਸੀਗੀ। ਸਾਡੇ ਸੀ ਐਮ ਡੀ ਸ਼੍ਰੀ ਅਜੋਏ ਸਿਨਹਾ ਜੀ, ਸਾਡੇ ਡਾਇਰੈਕਟਰ ਸਾਹਿਬਾਨ, ਚੀਫ ਸਾਹਿਬਾਨ, ਸਾਰੇ ਜ਼ੋਨਸ 'ਤੇ ਅਸੀਂ ਬੁਲਾਏ ਸੀਗੇ ਐਂਡ ਰਿਵਿਊ ਕੀਤਾ ਕਿ ਆਗਾਮੀ ਜਿਹੜਾ ਸੀਜ਼ਨ ਆ, ਇੱਕ ਤਾਂ ਗਰਮੀ ਸ਼ੁਰੂ ਹੋ ਚੁੱਕੀ ਆ, ਇੱਕ ਝੋਨੇ ਦਾ ਸੀਜ਼ਨ ਵੀ ਜਿਹੜਾ ਆ ਉਹ ਆਉਣ ਵਾਲਾ ਹੈ। ਸੋ ਅਸੀਂ ਪੂਰਾ ਰਿਵਿਊ ਕੀਤਾ ਹੈ ਕਿ ਸਾਡੇ ਕੋਲ ਬਿਜਲੀ ਦੇ ਕੀ ਅਰੇਂਜਮੈਂਟਸ ਨੇ, ਕਿਵੇਂ ਅਸੀਂ ਜਿਹੜੀ ਵੱਧਦੀ ਹੋਈ ਮੰਗ ਆ ਬਿਜਲੀ ਦੀ ਉਹਨੂੰ ਪੂਰਾ ਕਰਨਾ ਹੈ। ਸੋ ਮੈਨੂੰ ਇਹ ਦੱਸਣ ਦੇ ਵਿੱਚ ਜਿਹੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਕੋਲ ਜਿਹੜੇ ਥਰਮਲ ਪਲਾਂਟ ਚੱਲ ਰਹੇ ਨੇ, ਥਰਮਲ ਪਲਾਂਟਾਂ ਦੀ ਪੋਜੀਸ਼ਨ, ਉਹਨਾਂ ਦੇ ਯੂਨਿਟ ਜਿਹੜੇ ਨੇ ਉਹ ਬਿਲਕੁਲ ਠੀਕ ਚੱਲ ਰਹੇ ਨੇ ਔਰ ਸਾਡੇ ਕੋਲ ਕਮੀ ਦੀ ਬਿਜਲੀ ਦੀ ਕੋਈ ਕਮੀ ਨਹੀਂ ਆ, ਨਾ ਹੀ ਸਾਡੇ ਕੋਲ ਥਰਮਲ ਪਲਾਂਟਾਂ 'ਤੇ ਕੋਈ ਕੋਲੇ ਦੀ ਕਮੀ ਆ। ਸਾਰੇ ਹੀ ਅਸੀਂ ਜਿਹੜੇ ਸਾਡੇ ਥਰਮਲ ਪਲਾਂਟ ਨੇ ਉਹਨਾਂ ਦੇ ਵਿੱਚ ਕਾਫੀ ਕੋਲਾ ਜਿਹੜਾ ਆ ਉਹ ਪਿਆ ਹੋਇਆ। ਸੋ ਅਸੀਂ ਸਾਰਾ ਹੀ ਰਿਵਿਊ ਕੀਤਾ, ਕੁਝ ਬੈਂਕਿੰਗ ਵੀ ਕੀਤੀ ਹੋਈ ਆ, ਉਹ ਵੀ ਅਸੀਂ ਪੀਕ ਸੀਜ਼ਨ ਦੇ ਵਿੱਚ ਜਿਹੜੀ ਬੈਂਕਿੰਗ ਕੀਤੀ ਹੋਈ ਹੈ ਬਿਜਲੀ ਦੀ ਉਹ ਵੀ ਲਵਾਂਗੇ ਔਰ ਜਿਹੜੀ ਸੈਂਟਰਲ ਪੂਲ ਦੇ ਵਿੱਚੋਂ ਵੀ ਬਿਜਲੀ ਜਿਹੜੀ ਆ ਉਹ ਲਵਾਂਗੇ। ਕਿਸੇ ਵੀ ਤਰ੍ਹਾਂ ਦੀ ਪੰਜਾਬ ਦੇ ਵਿੱਚ ਕੋਈ ਬਿਜਲੀ ਦੀ ਸਪਲਾਈ ਦੇ ਵਿੱਚ ਕੋਈ ਵਿਘਨ ਜਿਹੜਾ ਆ ਉਹ ਨਹੀਂ ਪੈਣ ਦਿੱਤਾ ਜਾਊਗਾ। ਔਰ ਨਾਲ ਦੇ ਨਾਲ ਅਸੀਂ ਹੋਰ ਵੀ ਸੋਰਸਸ ਜਿਹੜੇ ਲੌਂਗ ਟਰਮ ਦੇ ਵਿੱਚ ਸਾਨੂੰ ਅੱਗੇ ਬਿਜਲੀ ਦੀ ਜ਼ਰੂਰਤ ਹੋਵੇਗੀ, ਜਿਵੇਂ ਅਠਾਈ, ਉਨੱਤੀ, ਤੀਹ ਤੱਕ ਵੀ ਅਸੀਂ ਰਿਵਿਊ ਜਿਹੜਾ ਉਹ ਕਰ ਰਹੇ ਹਾਂ। ਹੋਰ ਵੀ ਸੋਲਰ ਪੈਨਲ, ਸੋਲਰ ਦੀ ਜਿਹੜੀ ਐਨਰਜੀ ਆ, ਉਹਦੇ ਵਾਸਤੇ ਵੀ ਗੱਲਬਾਤ ਹੋਈ ਆ। ਅਸੀਂ ਨਵੀਂ ਸੋਲਰ ਵੀ ਲਗਾਵਾਂਗੇ ਤਾਂ ਕਿ ਪੰਜਾਬ ਨੂੰ ਬਿਜਲੀ ਦੇ ਖੇਤਰ ਦੇ ਵਿੱਚ ਜਿਹੜਾ ਆ ਇੱਕ ਆਤਮ ਨਿਰਭਰ ਸਰਪਲਸ ਸੂਬਾ ਜਿਹੜਾ ਆ ਉਹ ਬਣਾਇਆ ਜਾਵੇ। ਸੋ ਮੈਂ ਪੰਜਾਬ ਦੇ ਸਮੂਹ ਖਪਤਕਾਰਾਂ ਨੂੰ ਇਹ ਯਕੀਨ ਦਿਵਾਉਣਾ ਕਿ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਸੋ ਬਿਜਲੀ ਦੇ ਖੇਤਰ ਦੇ ਵਿੱਚ ਜਿਹੜੀ ਕਮੀ ਆ ਉਹ ਨਹੀਂ ਆਉਣ ਦਿੱਤੀ ਜਾਊਗੀ। ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਨਿਰਵਿਘਨ ਬਿਜਲੀ ਸਪਲਾਈ ਦਿੱਤੀ ਗਈ ਆ, ਉਸੇ ਤਰ੍ਹਾਂ ਹੀ ਇਸ ਸਾਲ ਵੀ ਨਿਰਵਿਘਨ ਬਿਜਲੀ ਸਪਲਾਈ ਜਿਹੜੀ ਆ ਉਹ ਦਿੱਤੀ ਜਾਊਗੀ।